ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ Fateh collection Blz ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੈਂ ਭੈਣਾਂ ਨੂੰ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਵੀ ਪ੍ਰੈਸ ਕਰ ਲਓ ਤਾਂ ਜੋ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਔਰ ਵੀਡੀਓ ਦੇ ਨੀਚੇ ਆਪਣਾ ਨੰਬਰ ਚੱਲ ਰਿਹਾ ਜੀ, ਜੋ ਵੀ ਭੈਣ ਮੇਰੀ ਲੋਕੇਸ਼ਨ ਤੇ ਆਉਣਾ ਚਾਹੁੰਦੀ ਹੈ ਲੋਕੇਸ਼ਨ ਤੇ ਵੀ ਆ ਸਕਦੀ ਹੈ, ਵਿਜ਼ਿਟ ਕਰ ਸਕਦੀ ਹੈ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਔਰ ਆਨਲਾਈਨ ਵੀ ਤੁਸੀਂ ਜਿਹੜੇ ਸੂਟ ਹੈ ਜੀ ਪਰਚੇਸ ਕਰ ਸਕਦੇ ਹੋ। ਅੱਜ ਆਪਾਂ ਲੈ ਕੇ ਆਏ ਜੀ ਕੱਟ ਪੀਸ, ਇਹ ਰਹਿਣਗੇ ਜੀ ਆਪਣੇ ਚੈੱਕ ਟੈਬੀ ਤੇ ਰਹਿਣਗੇ ਜੀ। ਸਭ ਤੋਂ ਪਹਿਲਾਂ ਸਟੱਫ ਦੇਖੋ ਜੀ, ਬਹੁਤ ਸੋਹਣਾ ਸਟੱਫ ਹੈ ਜੀ, ਚੈੱਕ ਟੈਬੀ। ਔਰ ਇਸ ਤੋਂ ਬਾਅਦ ਜੀ ਮੈਂ ਤੁਹਾਨੂੰ ਇਹਦਾ ਬ੍ਰਾਂਡ ਦਿਖਾਨੀ ਆ, DASS ਕੰਪਨੀ ਦਾ ਜਿਹੜਾ ਇਹ ਸਟੱਫ ਰਹੇਗਾ ਜੀ ਸਾਰਾ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਦਿਖਾਵਾਂਗੇ ਜੀ। ਬਲੈਕ ਕਲਰ ਹੈ ਜੀ ਸਭ ਤੋਂ ਪਹਿਲਾਂ, ਇਹਦੇ ਵਿੱਚ ਕੱਟ ਕੋਈ ਵੀ ਉਹ ਨਹੀਂ ਹੁੰਦੀ ਜੀ, ਆਪਾਂ ਨੂੰ ਪੱਕਾ ਨਹੀਂ ਹੁੰਦਾ ਵੀ ਇੰਨੀ ਕੱਟ ਹੈ, ਰੈਂਡਮਲੀ ਕੱਟ ਹੁੰਦੀ ਹੈ, ਕੋਈ ਵੱਡੀ ਤਿੰਨ ਮੀਟਰ, ਕੋਈ ਦੋ ਮੀਟਰ, ਕੋਈ ਚਾਰ ਮੀਟਰ, ਕੋਈ ਪੰਜ ਮੀਟਰ, ਠੀਕ ਹੈ, ਰੈਂਡਮਲੀ ਕੱਟ ਆਏਗੀ ਜੀ। ਇੱਕ ਭੈਣਾਂ ਨੂੰ ਹੋਰ ਬੇਨਤੀ ਹੈ ਜੀ, ਮੇਰੀਆਂ ਭੈਣਾਂ ਨਾ ਦਸ ਦਸ ਪੀਸਾਂ ਦੀ ਇਕੱਠੀ ਸਕਰੀਨਸ਼ਾਟ ਲੈ ਕੇ ਭੇਜ ਦਿੰਦੀਆਂ, ਪਲੀਜ਼ ਓਨੇ ਕੀ ਭੇਜਿਆ ਕਰੋ ਜੋ ਤੁਸੀਂ ਲੈਣੇ ਨੇ। ਐਕਸਟਰਾ ਤੁਸੀਂ ਬਾਰ-ਬਾਰ ਪੁੱਛਦੇ ਹੋ ਵੀ ਇਹ ਕਿੰਨੇ ਮੀਟਰ ਹੈ, ਮੇਰੇ ਤੋਂ ਜਵਾਬ ਨਹੀਂ ਦਿੱਤਾ ਜਾਂਦਾ ਜੀ, ਫਿਰ ਤੁਸੀਂ ਫੀਲ ਕਰਦੇ ਹੋ ਵੀ ਹੈ ਨਾ ਦੱਸਿਆ ਨਹੀਂ ਵੀ ਕਿਹੜਾ ਪੀਸ ਕਿੰਨੇ ਮੀਟਰ ਦਾ। ਜਿਹੜਾ ਤੁਹਾਨੂੰ ਪੂਰਾ ਪਸੰਦ ਹੁੰਦਾ ਜੀ ਉਸੇ ਪੀਸ ਬਾਰੇ ਹੀ ਤੁਸੀਂ ਪੁੱਛਿਆ ਕਰੋ ਅਤੇ ਉਹਦਾ ਆਪਾਂ ਹੈ ਨਾ ਜਵਾਬ ਵੀ ਦਿੱਤਾ ਜਾਂਦਾ ਇੱਕ ਦੋ ਪੀਸਾਂ ਦਾ। ਅਗਰ ਤੁਸੀਂ ਜਦੋਂ ਦਸ ਦਸ ਪੰਦਰਾਂ ਪੰਦਰਾਂ ਸਕਰੀਨਸ਼ਾਟ ਭੇਜ ਦਿੰਦੇ ਹੋ ਜੀ, ਫਿਰ ਬਹੁਤ ਔਖਾ ਹੋ ਜਾਂਦਾ ਇੰਨੇ ਪੀਸਾਂ ਦਾ ਜਵਾਬ ਦੇਣਾ। ਇਹ ਸੀਗਾ ਜੀ ਆਪਣਾ first colour black, same designing ਦੇ ਵਿੱਚ ਹੈਗਾ ਜੀ ਸੈਕਿੰਡ ਕਲਰ, ਬਹੁਤ ਸੋਹਣਾ ਜਿਹੜਾ ਕਲਰ ਹੈ ਜੀ ਸੈਕਿੰਡ ਕਲਰ ਔਰੇਂਜ ਕਲਰ ਹੈ ਜੀ। ਸਾਰਾ ਸਟੱਫ ਰਹੇਗਾ ਜੀ DASS ਦਾ, ਸਾਰਾ ਸਟੱਫ ਰਹੇਗਾ ਜੀ DASS ਦਾ। DASS ਦੀ ਆਪਣੀ ਜਿਹੜਾ ਚੈੱਕ ਰਹੇਗਾ ਜੀ, ਟੈਬੀ ਚੈੱਕ। ਪਹਿਲਾਂ ਇਹ ਲਾਈਨਿੰਗ ਦੇ ਵਿੱਚ ਬਹੁਤ ਸਟੱਫ ਆਇਆ ਸੀ, ਹੁਣ ਆਪਾਂ ਲੈ ਕੇ ਆਏ ਜੀ ਚੈੱਕ ਦੇ ਵਿੱਚ। ਬਿਨਾਂ ਇਹਨੂੰ ਲਾਈਨਿੰਗ ਦੇ ਨਹੀਂ ਬਣੂਗਾ ਜੀ, ਇਹ ਲਾਈਨਿੰਗ ਨਾਲ ਹੀ ਬਣੂਗਾ, ਲਾਈਨਿੰਗ ਨਾਲ ਹੀ ਇਹ ਸਟੱਫ ਜਿਹੜਾ ਆਪਣਾ ਬਣੂਗਾ ਜੀ। ਇਸ ਤੋਂ ਬਾਅਦ ਗ੍ਰੀਨ ਕਲਰ ਹੈ ਜੀ, ਰਾਮਾ ਗ੍ਰੀਨ ਕਲਰ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ। ਪ੍ਰਾਈਸ ਇਹਦਾ ਰਹੂਗਾ ਜੀ ਇੱਕ ਸੌ ਸੱਤਰ ਰੁਪਏ ਮੀਟਰ। ਨੈਕਸਟ ਹੈਗਾ ਜੀ ਕਾਫੀ ਕਲਰ, ਟੈਬੀ ਚੈੱਕ ਹੈ ਜੀ, ਬਹੁਤ ਸੋਹਣਾ ਜਿਹੜਾ ਇਹ ਰਹਿਣ ਵਾਲਾ ਆਪਣਾ ਪੀਸ ਰਹਿਣ ਵਾਲੇ ਨੇ, ਬੜੇ ਸੋਹਣੇ ਪੀਸ ਨੇ ਜੀ। ਵਿੱਚੋਂ ਜਿਹੜੀਆਂ ਭੈਣਾਂ ਦਾ ਚਾਰ ਮੀਟਰ ਦੇ ਵਿੱਚ ਸੂਟ ਬਣਦਾ ਜੀ, ਚਾਰ ਮੀਟਰ ਦੇ ਬਹੁਤ ਪੀਸ ਨੇ ਇਹਦੇ ਵਿੱਚੋਂ, ਚਾਰ ਮੀਟਰ ਦਾ ਤੁਸੀਂ ਸੂਟ ਬਣਾ ਸਕਦੇ ਹੋ। ਨੈਕਸਟ ਚੈੱਕ ਕਰੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਨੈਕਸਟ ਇਸ ਤੋਂ ਬਾਅਦ ਹੈਗਾ ਜੀ ਗ੍ਰੇ ਕਲਰ, ਗ੍ਰੇ ਕਲਰ ਹੈ ਜੀ। ਇਹਦੇ ਨਾਲ ਦਾ ਤੁਹਾਨੂੰ ਹੋਰ ਵੀ ਪੀਸ ਮਿਲ ਜਾਏਗਾ ਅਗਰ ਤੁਸੀਂ ਇਹਦਾ ਮਤਲਬ ਜ਼ਿਆਦਾ ਲੈਣਾ ਚਾਹੁੰਦੇ ਹੋ। ਕਈ ਵਾਰ ਭੈਣਾਂ ਨੂੰ ਹੁੰਦਾ ਵੀ ਫਰੋਕ ਵਗੈਰਾ ਬਣਾਉਣੀ ਹੈ ਜੀ, ਕੰਪਲੀਟ ਸੂਟ ਬਣ ਜਾਏਗਾ ਜੀ, ਬਹੁਤ ਸੋਹਣਾ। ਨੈਕਸਟ ਫਿਰ ਤੋਂ ਬਲੈਕ ਕਲਰ ਹੈ ਜੀ। ਇਹ ਗ੍ਰੇ ਵਾਲੀ ਡਿਜ਼ਾਈਨਿੰਗ ਹੈ ਜੀ। ਤਿੰਨ ਕਲਰਾਂ ਦੇ ਵਿੱਚ ਆਇਆ ਜੀ ਇਹ ਆਪਣੇ ਕੋਲੇ, ਗ੍ਰੇ ਆ ਗਿਆ, ਬਲੈਕ ਆ ਗਿਆ ਔਰ ਇੱਕ ਆ ਗਿਆ ਜੀ ਕਾਫੀ। ਤਿੰਨ ਕਲਰਾਂ ਦੇ ਵਿੱਚ ਜਿਹੜਾ ਇਹ ਡਿਜ਼ਾਈਨ ਆਪਣੇ ਕੋਲੇ ਸਟਾਕ ਦੇ ਵਿੱਚ ਆਇਆ ਜੀ ਇਹ। ਇਸ ਤੋਂ ਬਾਅਦ ਹੈਗਾ ਜੀ ਯੈਲੋ ਕਲਰ। ਇਹ ਜਿਹੜੇ ਡਿਜ਼ਾਈਨ ਹੈ ਜੀ, ਇਹ ਪਹਿਲਾਂ ਆਪਣੇ ਕੋਲੇ ਆਏ ਸੀਗੇ ਜੀ DASS ਦੀ ਆਰਕੰਡੀ ਉੱਤੇ। DASS ਦੀ ਆਰਕੰਡੀ ਉੱਤੇ ਇਹ ਡਿਜ਼ਾਈਨ ਆਪਣੇ ਕੋਲੇ ਸੇਮ ਡਿਜ਼ਾਈਨ ਆਏ ਸੀ ਜੀ, ਹੁਣ ਇਹ ਆਪਣੇ ਕੋਲੇ ਆਏ ਨੇ ਜੀ ਬਰਬਰੀ ਚੈੱਕ। ਤੁਸੀਂ ਦੇਖ ਸਕਦੇ ਹੋ ਬਰਬਰੀ ਚੈੱਕ ਬਾਈ ਸਿਮਰ, ਇਹਨੂੰ ਬਰਬਰੀ ਚੈੱਕ ਕਹਿ ਦਿਓ ਜੀ, ਟੈਬੀ ਚੈੱਕ ਕਹਿ ਦਿਓ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ ਜੀ ਸਾਰਾ। ਸਾਰੇ ਉੱਤੇ ਆਏਗਾ ਜੀ ਬਣਿਆ ਬਰਬਰੀ ਚੈੱਕ ਬਾਈ ਸਿਮਰ, DASS ਦਾ ਜਿਹੜਾ ਇਹ ਸਟੱਫ ਰਹਿਣ ਵਾਲਾ ਹੈ ਜੀ ਸਾਰਾ। ਇਸ ਤੋਂ ਬਾਅਦ ਨੈਕਸਟ ਦੇਖੋ ਜੀ ਗ੍ਰੇ ਕਲਰ, ਬਹੁਤ ਸੋਹਣੇ ਗ੍ਰੇ ਕਲਰ ਦੇ ਉੱਤੇ ਪ੍ਰਿੰਟਿੰਗ ਹੈ ਜੀ, ਕਲਰ ਸ਼ਰਟ ਪੀਸ ਹੋਏਗਾ। ਇਸ ਤੋਂ ਹੈਗਾ ਜੀ ਬਾਅਦ ਆਪਣਾ ਪਰਪਲ ਕਲਰ। ਇਹਦੇ ਵਿੱਚ ਆਪਣੇ ਕੋਲੇ ਕਾਫੀ ਜਿਹੜਾ ਹੈਗਾ ਜੀ ਸਟੱਫ ਹੈਗਾ, ਇਹ ਦਸ ਮੀਟਰ ਦੇ ਅਕੋਰਡਿੰਗ ਦਸ ਮੀਟਰ ਦੇ ਨੀਅਰ ਅਬਾਊਟ ਹੋਊਗਾ। ਦੋ ਸੂਟ ਵੀ ਬਣ ਜਾਣਗੇ ਕੰਪਲੀਟ ਜੀ, ਜੋ ਭੈਣਾਂ ਪੂਰੇ ਸੂਟ ਬਣਾਉਣਾ ਚਾਹੁੰਦੀਆਂ ਨੇ। ਨੈਕਸਟ ਹੈਗਾ ਜੀ ਕਲਰ ਗਾਜਰੀ, ਗਾਜਰੀ ਸ਼ੇਡ ਹੈ ਜੀ ਨੈਕਸਟ। ਇਸ ਤੋਂ ਬਾਅਦ ਹੈਗਾ ਜੀ ਗਾਜਰੀ ਵਾਲੇ ਦੇ ਵਿੱਚ ਹੀ ਸੇਮ ਕਲਰ ਹੈਗਾ ਜੀ ਬਲੈਕ, ਬਲੈਕ ਸ਼ੇਡ ਹੈ ਜੀ। ਬਲੈਕ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਔਰ ਇਹਦਾ ਸਾਰਾ ਜਿਹੜਾ ਸਟੱਫ ਰਹੇਗਾ ਆਪਣਾ ਚੈੱਕ ਵਾਲਾ ਰਹੇਗਾ ਜੀ। ਇਸ ਤੋਂ ਬਾਅਦ ਹੈਗਾ ਜੀ ਆਪਣਾ ਪਿੰਕ ਕਲਰ, ਬਹੁਤ ਸੋਹਣਾ ਪਿੰਕ ਕਲਰ ਹੈ ਜੀ ਇਹ। ਨੈਕਸਟ ਜਿਹੜਾ ਕਲਰ ਹੈਗਾ ਜੀ ਉਹ ਵੀ ਪਿੰਕ ਹੈ, ਵਾਈਟ ਦੇ ਵਿੱਚ ਪਿੰਕ ਕਲਰ ਨਾਲ ਫਲਾਵਰ ਦਿੱਤੇ ਹੋਏ ਨੇ ਜੀ। ਇਹਦੇ ਵਿੱਚ ਦੋ ਕਲਰ ਨੇ, ਇੱਕ ਹੈਗਾ ਜੀ ਪਰਪਲ, ਪਰਪਲ ਸ਼ੇਡ ਦੇ ਵਿੱਚ ਹੈ, ਇੱਕ ਹੈਗਾ ਜੀ ਪਿੰਕ ਗਾਜਰੀ ਸ਼ੇਡ ਦੇ ਵਿੱਚ। ਇਹ ਹੌਟ ਪਿੰਕ ਕਲਰ ਹੈ ਜਿਹੜਾ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ, ਥੋੜਾ ਰੈਡਨੈਸ ਤੇ ਆ ਰਿਹਾ। ਇਸ ਤੋਂ ਬਾਅਦ ਕਲਰ ਹੈਗਾ ਜੀ ਪੀਚ ਕਲਰ, ਪ੍ਰੋਪਰ ਸ਼ੇਡ ਹੈ ਜੀ ਜਿਹੜਾ ਦਿਖਾਈ ਦੇ ਰਿਹਾ ਤੁਹਾਨੂੰ, ਪੀਚ ਕਲਰ। ਗ੍ਰੇ ਕਲਰ ਦੁਬਾਰਾ ਤੋਂ ਜੀ। ਇਸ ਤੋਂ ਬਾਅਦ ਇਹ ਵਾਲਾ ਕਲਰ ਹੈਗਾ ਜੀ, ਲਾਈਟ ਜਿਹਾ ਸ਼ੇਡ ਹੈ ਜੀ, ਨਿਓਨ ਮਹਿੰਦੀ ਸ਼ੇਡ ਲਗਾ ਲਓ, ਲਾਈਟ, ਬਿਲਕੁਲ ਲਾਈਟ ਸ਼ੇਡ ਹੈ, ਬਹੁਤ ਸੋਹਣਾ ਸ਼ੇਡ ਹੈ ਜੀ ਇਹ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਨੈਕਸਟ ਹੈਗਾ ਜੀ ਕਲਰ ਗਾਜਰੀ, ਗਾਜਰੀ ਸ਼ੇਡ ਦੇ ਵਿੱਚ ਪ੍ਰਿੰਟਿੰਗ ਚੈੱਕ ਕਰੋ ਜੀ। ਬਹੁਤ ਸੋਹਣੇ ਜਿਹੜੇ ਪ੍ਰਿੰਟ ਇਹਦੇ ਵਿੱਚ ਆਪਣੇ ਕੋਲੇ ਸਟਾਕ ਦੇ ਵਿੱਚ ਆਏ ਨੇ ਜੀ। ਇਹ ਸਾਰਾ ਹੀ ਜਿਹੜਾ ਸਟੱਫ ਰਹੇਗਾ ਜੀ ਆਪਣਾ ਬਰਬਰੀ ਚੈੱਕ, ਟੈਬੀ ਚੈੱਕ ਦੇ ਵਿੱਚ ਆਏਗਾ। ਤੁਸੀਂ ਦੇਖ ਸਕਦੇ ਹੋ ਜੀ, ਬਰਬਰੀ ਚੈੱਕ ਸਾਰਾ ਬਹੁਤ ਸੋਹਣਾ ਸਟੱਫ ਹੈ ਜੀ। ਇਹਨੂੰ ਟੈਬੀ ਚੈੱਕ ਵੀ ਕਹਿ ਸਕਦੇ ਹਾਂ ਆਪਾਂ, ਬਰਬਰੀ ਚੈੱਕ ਵੀ ਕਹਿ ਸਕਦੇ ਹਾਂ। ਬਿਨਾਂ ਲਾਈਨਿੰਗ ਤੋਂ ਇਹ ਨਹੀਂ ਬਣੂਗਾ ਜੀ, ਲਾਈਨਿੰਗ ਲੱਗ ਕੇ ਹੀ ਸੂਟ ਜਿਹੜਾ ਬਣ ਕੇ ਰੈਡੀ ਹੁੰਦਾ ਜੀ ਇਹਦਾ। ਸੋਹਣੇ ਸੋਹਣੇ ਜਿਹੜੇ ਆਪਣੇ ਕੋਲੇ ਕੱਟ ਪੀਸਿਸ ਜਿਹੜੇ ਆਉਂਦੇ ਰਹਿੰਦੇ ਨੇ ਜੀ, ਇਹ ਹੈਗੇ ਸਾਰੇ DASS ਬ੍ਰਾਂਡ ਦੇ। ਜੋ ਵੀ ਭੈਣ ਲੈਣਾ ਚਾਹੁੰਦੀ ਹੈ ਇਹਨਾਂ ਦੇ ਵਿੱਚੋਂ ਜਿਹੜੇ ਕੱਟ ਪੀਸਿਸ ਲੈਣਾ ਚਾਹੁੰਦੀ ਹੈ ਜੀ, ਸ਼ਾਪ ਤੇ ਵਿਜ਼ਿਟ ਕਰ ਲਓ ਤਾਂ ਜ਼ਿਆਦਾ ਵਧੀਆ ਜੀ, ਨਹੀਂ ਤਾਂ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਜੋ ਭੈਣਾਂ ਦੂਰ ਨੇ, ਸ਼ਾਪ ਤੇ ਵਿਜ਼ਿਟ ਨਹੀਂ ਕਰ ਸਕਦੀਆਂ, ਉਹ ਆਨਲਾਈਨ ਵੀ ਪਰਚੇਜ਼ ਕਰ ਸਕਦੀਆਂ ਨੇ। ਜੋ ਨਜ਼ਦੀਕ ਦੇ ਨਜ਼ਦੀਕ ਨੇ ਜੀ, ਉਹ ਸ਼ਾਪ ਤੇ ਵਿਜ਼ਿਟ ਕਰਕੇ ਜਿਹੜੇ ਸੋਹਣੇ ਸੋਹਣੇ ਕੱਟ ਪੀਸਿਸ ਲਿਜਾ ਸਕਦੇ ਆ। ਕਲਰ ਸਾਰੇ ਬਹੁਤ ਸੋਹਣੇ ਨੇ ਜੀ, ਸਾਰੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ। ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਜਿਹੜਾ ਇਹ ਸਟਾਕ ਆਪਣੇ ਕੋਲੇ ਆਇਆ ਜੀ। ਜੋ ਵੀ ਭੈਣ ਇਹਨਾਂ ਵਿੱਚੋਂ ਕੋਈ ਵੀ ਲੈਣਾ ਚਾਹੁੰਦੀ ਹੈ ਜੀ ਸੂਟ ਇਹਨਾਂ ਵਿੱਚੋਂ, ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ ਜਾਂ ਫਿਰ ਸ਼ਾਪ ਤੇ ਵਿਜ਼ਿਟ ਕਰ ਸਕਦੀ ਹੈ। ਸਕਰੀਨ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ ਜੀ, ਵੀਡੀਓ ਦੇ ਨੀਚੇ ਤੁਸੀਂ ਮੇਰੇ ਨੰਬਰ ਤੇ ਕੰਟੈਕਟ ਕਰਕੇ ਵੀ ਲੋਕੇਸ਼ਨ ਲੈ ਸਕਦੇ ਹੋ ਜਾਂ ਫਿਰ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।